ਅਸੀਂ ਅਧਰਮ ਨੂੰ ਨਾਲ ਲੈ ਕੇ ਪੈਦਾ ਹੁੰਦੇ ਹਾਂ, ਅਧਰਮ ਵਿੱਚ ਜਿਉਂਦੇ ਹਾਂ, ਅਧਰਮ ਵਿੱਚ ਹੀ ਮਰਦੇ ਹਾਂ। ਇਸ ਲਈ ਜ਼ਿੰਦਗੀ ਭਰ ਧਰਮ ਦੀ ਚਰਚਾ ਕਰਦੇ ਰਹਿੰਦੇ ਹਾਂ। ਸ਼ਾਇਦ ਉਸ ਮਨੁੱਖਤਾ ਵਿੱਚ ਧਰਮ ਦੀ ਕੋਈ ਚਰਚਾ ਨਹੀਂ ਹੋਵੇਗੀ, ਕਿਉਂਕਿ ਧਰਮ ਲੋਕਾਂ ਦਾ ਜੀਵਨ ਹੋਏਗਾ। ਅਸੀਂ ਚਰਚਾ ਉਸੇ ਦੀ ਕਰਦੇ ਹਾਂ ਜੋ ਸਾਡਾ ਜੀਵਨ ਨਹੀਂ ਹੁੰਦਾ। ਜੋ ਜੀਵਨ ਹੁੰਦਾ ਹੈ, ਉਸ ਦੀ ਅਸੀਂ ਚਰਚਾ ਨਹੀਂ ਕਰਦੇ। ਅਸੀਂ ਸੈਕਸ ਦੀ ਚਰਚਾ ਨਹੀਂ ਕਰਦੇ, ਕਿਉਂਕਿ ਉਹ ਸਾਡਾ ਜੀਵਨ ਹੈ। ਅਸੀਂ ਈਸ਼ਵਰ ਦੀ ਚਰਚਾ ਕਰਦੇ ਹਾਂ, ਕਿਉਂਕਿ ਉਹ ਸਾਡਾ ਜੀਵਨ ਨਹੀਂ ਹੈ। ਅਸਲ ਵਿੱਚ ਜਿਸ ਚੀਜ਼ ਨੂੰ ਅਸੀਂ ਹਾਸਲ ਨਹੀਂ ਕਰ ਪਾਉਂਦੇ, ਗੱਲਾਂ ਬਾਤਾਂ ਕਰਕੇ ਉਸ ਨੂੰ ਪੂਰਾ ਕਰ ਲੈਂਦੇ ਹਾਂ। ਤੁਸੀਂ ਕਦੇ ਖਿਆਲ ਕੀਤਾ ਹੋਵੇਗਾ ਕਿ ਇਸਤਰੀਆਂ ਪੁਰਸ਼ਾਂ ਨਾਲੋਂ ਵੱਧ ਲੜਦੀਆਂ ਨੇ। ਇਸਤਰੀਆਂ ਲੜਦੀਆਂ ਹੀ ਰਹਿੰਦੀਆਂ ਨੇ, ਕੁਝ ਨਾ ਕੁਝ ਇੱਟ ਖੜੱਕਾ ਆਂਢ ਗੁਆਂਢ ਸਭ ਪਾਸੇ ਚੱਲਦਾ ਹੀ ਰਹਿੰਦਾ ਹੈ। ਕਹਿੰਦੇ ਹਨ ਕਿ ਦੋ ਇਸਤਰੀਆਂ ਨਾਲ ਨਾਲ ਬਹੁਤ ਦੇਰ ਤੱਕ ਸ਼ਾਂਤ ਨਾਲ ਬੈਠੀਆਂ ਰਹਿਣ, ਇਹ ਬਹੁਤ ਕਠਿਨ ਗੱਲ ਹੈ। ਚੀਨ ਵਿੱਚ ਇੱਕ ਬਹੁਤ ਵੱਡਾ ਮੁਕਾਬਲਾ ਹੋਇਆ। ਉਸ ਮੁਕਾਬਲੇ ਵਿੱਚ ਚੀਨ ਦੇ ਸਭ ਤੋਂ ਵੱਡੇ ਝੂਠ ਬੋਲਣ ਵਾਲੇ ਲੋਕਾਂ ਦਾ ਇਕੱਠ ਹੋਇਆ। ਝੂਠ ਬੋਲਣ ਦਾ ਮੁਕਾਬਲਾ ਸੀ। ਕੌਣ ਸਭ ਤੋਂ ਵੱਡਾ ਝੂਠ ਬੋਲਦਾ ਹੈ, ਉਸ ਨੂੰ ਪਹਿਲਾ ਇਨਾਮ ਮਿਲੇਗਾ। ਇੱਕ ਆਦਮੀ ਨੂੰ ਪਹਿਲਾ ਇਨਾਮ ਮਿਲ ਗਿਆ। ਉਸ ਨੇ ਸਿਰਫ ਇਹ ਗੱਲ ਆਖੀ ਸੀ, ਸਿਰਫ ਛੋਟੀ ਜਿਹੀ ਗੱਲ, ਕਿ ਮੈਂ ਇੱਕ ਬਗੀਚੇ ਵਿੱਚ ਗਿਆ, ਦੋ ਔਰਤਾਂ ਉੱਥੇ ਇੱਕ ਬੈਂਚ ਉੱਤੇ ਪੰਜ ਮਿੰਟ ਤੱਕ ਚੁੱਪ ਬੈਠੀਆਂ ਰਹੀਆਂ। ਲੋਕਾਂ ਨੇ ਕਿਹਾ, ਇਸ ਤੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ। ਇਹ ਤਾਂ ਅਲਟੀਮੇਟ ਅਨਟਰੁੱਥ ਹੈ। ਹੋਰ ਵੀ ਵੱਡੇ ਵੱਡੇ ਲੋਕ ਝੂਠ ਬੋਲ ਰਹੇ ਸਨ। ਉਹਨਾਂ ਨੇ ਕਿਹਾ ਕਿ ਉਹ ਸਭ ਬੇਕਾਰ ਹੈ, ਇਨਾਮ ਇਸੇ ਨੂੰ ਦਿਓ। ਇਹ ਆਦਮੀ ਬਾਜੀ ਮਾਰ ਗਿਆ। ਲੇਕਿਨ ਕਦੇ ਤੁਸੀਂ ਸੋਚਿਆ ਕਿ ਇਸਤਰੀਆਂ ਇੰਨੀਆਂ ਗੱਲਾਂ ਕਿਉਂ ਕਰਦੀਆਂ ਨੇ? ਪੁਰਸ਼ ਕੰਮ ਕਰਦੇ ਨੇ, ਇਸਤਰੀਆਂ ਦੇ ਹੱਥ ਵਿੱਚ ਕੋਈ ਕੰਮ ਨਹੀਂ ਹੈ। ਕੰਮ ਨਹੀਂ ਹੁੰਦਾ ਤਾਂ ਗੱਲ ਹੁੰਦੀ ਹੈ। ਭਾਰਤ ਇੰਨੀ ਗੱਲਬਾਤ ਕਿਉਂ ਕਰਦਾ? ਉਹੀ ਇਸਤਰੀਆਂ ਵਾਲਾ ਔਗਣ ਹੈ, ਕੰਮ ਕੁਝ ਨਹੀਂ ਹੈ, ਗੱਲਬਾਤ ਗੱਲਬਾਤ ਬਸ। ਬ੍ਰਹਮਚਰਜ ਤੋਂ ਇੱਕ ਨਵੇਂ ਮਨੁੱਖ ਦਾ ਜਨਮ ਹੋਵੇਗਾ, ਜੋ ਗੱਲਬਾਤ ਕਰਨ ਵਾਲਾ ਨਹੀਂ, ਜੀਣ ਵਾਲਾ ਹੋਏਗਾ। ਉਹ ਧਰਮ ਦੀ ਗੱਲ ਨਹੀਂ ਕਰੇਗਾ, ਉਹ ਧਰਮ ਨੂੰ ਜੀਏਗਾ। ਲੋਕ ਭੁੱਲ ਨਹੀਂ ਜਾਣਗੇ ਕਿ ਧਰਮ ਕੁਝ ਹੈ। ਉਹ ਇੰਨਾ ਸੁਭਾਵਿਕ ਹੋ ਸਕਦਾ ਹੈ। ਉਹ ਮਨੁੱਖ ਦੇ ਬਾਬਤ ਵਿਚਾਰ ਵੀ ਅਨੋਖਾ ਹੋਵੇਗਾ। ਉਹੋ ਜਿਹੇ ਕੁਝ ਮਨੁੱਖ ਪੈਦਾ ਹੁੰਦੇ ਰਹੇ ਹਨ, ਅਚਨਚੇਤੀ ਸੀ ਉਹਨਾਂ ਦੇ ਪੈਦਾ ਹੋਣ ਦੀ। ਕਦੇ ਇੱਕ ਮਹਾਵੀਰ ਪੈਦਾ ਹੋ ਜਾਂਦਾ ਹੈ, ਅਜਿਹਾ ਸੋਹਣਾ ਆਦਮੀ ਪੈਦਾ ਹੋ ਜਾਂਦਾ ਹੈ, ਜੇ ਉਹ ਕੱਪੜੇ ਪਹਿਨੇ ਤਾਂ ਓਨਾ ਸੋਹਣਾ ਨਾ ਜਾਪੇ, ਨਗਨ ਖੜ੍ਹਾ ਹੋ ਜਾਂਦਾ ਹੈ। ਉਹਦੇ ਸੁਹੱਪਣ ਦੀ ਸੁਗੰਧ ਫੈਲ ਜਾਂਦੀ ਹੈ ਸਭ ਪਾਸੇ। ਲੋਕ ਮਹਾਵੀਰ ਨੂੰ ਦੇਖਣ ਚਲੇ ਆਉਂਦੇ ਨੇ। ਉਹ ਅਜਿਹਾ ਮਾਲੂਮ ਹੁੰਦਾ ਹੈ ਜਿਵੇਂ ਸੰਗਮਰਮਰ ਦੀ ਮੂਰਤੀ ਹੋਵੇ। ਉਹਨਾਂ ਵਿੱਚ ਇੰਨਾ ਵੀਰਜ ਪ੍ਰਗਟ ਹੁੰਦਾ ਹੈ ਕਿ ਉਹਦਾ ਨਾਮ ਵਰਤਮਾਨ ਸੀ। ਲੋਕ ਉਹਨਾਂ ਨੂੰ ਵਰਤਮਾਨ ਕਹਿੰਦੇ ਸੀ। ਲੋਕ ਉਹਨਾਂ ਨੂੰ ਮਹਾਂਵੀਰ ਆਖਣ ਲੱਗਦੇ ਨੇ। ਉਹਨਾਂ ਦੇ ਬ੍ਰਹਮਚਰਜ ਦਾ ਤੇਜ਼ ਇੰਨਾ ਪ੍ਰਗਟ ਹੁੰਦਾ ਕਿ ਲੋਕ ਪ੍ਰਭਾਵਿਤ ਹੋ ਜਾਂਦੇ ਨੇ ਕਿ ਉਹ ਆਦਮੀ ਹੋਰ ਹੈ। ਕਦੇ ਇੱਕ ਬੁੱਧ ਪੈਦਾ ਹੁੰਦਾ ਹੈ, ਕਦੇ ਇੱਕ ਕ੍ਰਾਈਸਟ ਪੈਦਾ ਹੁੰਦਾ ਹੈ, ਕਦੇ ਇੱਕ ਕਨਫਿਊਸ਼ੀਅਸ ਪੈਦਾ ਹੁੰਦਾ ਹੈ। ਪੂਰੀ ਮਨੁੱਖ ਜਾਤੀ ਦੇ ਇਤਿਹਾਸ ਵਿੱਚ ਦਸ ਪੰਜੀ ਨਾਂ ਅਸੀਂ ਗਿਣ ਸਕਦੇ ਹਾਂ ਜੋ ਪੈਦਾ ਹੋਏ ਨੇ। ਜਿਸ ਦਿਨ ਦੁਨੀਆ ਵਿੱਚ ਬ੍ਰਹਮਚਰਜ ਨਾਲ ਬੱਚੇ ਆਉਣਗੇ ਤਾਂ ਇਹ ਵੀ ਸ਼ਬਦ ਸੁਣਨਾ ਤੁਹਾਨੂੰ ਲੱਗੇਗਾ ਕਿ ਬ੍ਰਹਮਚਰਜ ਨਾਲ ਬੱਚੇ। ਮੈਂ ਇੱਕ ਨਵੇਂ ਹੀ ਕੰਸੈਪਟ ਦੀ ਗੱਲ ਕਰ ਰਿਹਾ। ਓਸ਼ੋ ਕਹਿ ਰਹੇ ਨੇ ਇਹ ਬ੍ਰਹਮਚਰਜ ਤੋਂ ਜਿਸ ਦਿਨ ਬੱਚੇ ਆਉਣਗੇ ਉਸ ਦਿਨ ਸਾਰੇ ਜਗਤ ਦੇ ਲੋਕ ਅਜਿਹੇ ਹੋਣਗੇ, ਅਜਿਹੇ ਸੋਹਣੇ, ਸ਼ਕਤੀਸ਼ਾਲੀ, ਸੂਝਵਾਨ, ਵਿਚਾਰਵਾਨ। ਫਿਰ ਕਿੰਨੀ ਦੇਰ ਲੱਗੇਗੀ, ਕਿੰਨੀ ਦੇਰ ਲੱਗੇਗੀ ਉਹਨਾਂ ਨੂੰ ਪਰਮਾਤਮਾ ਦਾ ਨਾਂ ਜਾਣਨ 'ਚ? ਉਹ ਪਰਮਾਤਮਾ ਨੂੰ ਇਸੇ ਤਰ੍ਹਾਂ ਜਾਣਨਗੇ ਜਿਵੇਂ ਦਿਨ ਰਾਤ ਸੌਂਦੇ ਨੇ ਜਾਂ ਜਾਗਦੇ ਨੇ। ਜਿਸ ਆਦਮੀ ਨੂੰ ਨੀਂਦ ਨਹੀਂ ਆਉਂਦੀ, ਜੇ ਉਹਨੂੰ ਕੋਈ ਆਖੇ ਮੈਂ ਸਿਰਫ ਸਿਰਹਾਣੇ 'ਤੇ ਸਿਰ ਰੱਖ ਕੇ ਸੌਂਦਾ, ਤਾਂ ਉਹ ਆਦਮੀ ਕਹੇਗਾ ਕਿ ਇਹ ਤਾਂ ਬਿਲਕੁਲ ਗਲਤ ਹੈ, ਝੂਠੀ ਗੱਲ ਹੈ। ਮੈਂ ਤਾਂ ਬਹੁਤ ਪਾਸੇ ਪਰਤਦਾ, ਉੱਠਦਾ, ਬੈਠਦਾ, ਮਾਲਾ ਫੇਰਦਾ, ਗਾਵਾਂ ਮੱਝਾਂ ਗਿਣਦਾ, ਲੇਕਿਨ ਕੁਝ ਨਹੀਂ ਹੁੰਦਾ, ਨੀਂਦ ਆਉਂਦੀ ਨਹੀਂ। ਤੁਸੀਂ ਝੂਠ ਆਖਦੇ ਹੋ। ਅਜਿਹਾ ਕਿਵੇਂ ਹੋ ਸਕਦਾ ਕਿ ਸਿਰਹਾਣੇ ਉੱਤੇ ਸਿਰ ਰੱਖਣ ਨਾਲ ਹੀ ਨੀਂਦ ਆ ਜੇ? ਤੁਸੀਂ ਝੂਠ ਬੋਲਦੇ ਹੋ, ਕਿਉਂਕਿ ਮੈਂ ਤਾਂ ਬਹੁਤ ਤਜਰਬੇ ਕਰਕੇ ਦੇਖ ਲਏ ਨੇ, ਨੀਂਦ ਤਾਂ ਕਦੇ ਆਈ ਨਹੀਂ, ਸਾਰੀ ਸਾਰੀ ਰਾਤ ਜਾਗਦੇ ਲੰਘ ਜਾਂਦੀ ਹੈ। ਅਮਰੀਕਾ ਵਿੱਚ ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਤੀਹ ਤੋਂ ਲੈ ਕੇ ਚਾਲੀ ਫੀਸਦੀ ਲੋਕ ਨੀਂਦ ਦੀਆਂ ਦਵਾਈਆਂ ਲੈ ਕੇ ਸੌਂ ਰਹੇ ਨੇ। ਅਮਰੀਕੀ ਵਿਗਿਆਨਿਕ ਆਖਦੇ ਨੇ ਕਿ ਸੌ ਸਾਲ ਦੇ ਅੰਦਰ ਨਿਊਯਾਰਕ ਵਰਗੇ ਦੇਸ਼ਾਂ ਵਿੱਚ ਇੱਕ ਵੀ ਆਦਮੀ ਸਹਿਜ ਰੂਪ ਵਿੱਚ ਸੌਂ ਨਹੀਂ ਸਕੇਗਾ, ਦਵਾਈ ਲੈਣੀ ਪਏਗੀ। ਤਾਂ ਇਹ ਹੋ ਸਕਦਾ ਕਿ ਨਿਊਯਾਰਕ ਵਿੱਚ ਸੌ ਸਾਲ ਬਾਅਦ ਹੋਵੇ, ਇਹ ਦੋ ਸੌ ਸਾਲ ਬਾਅਦ ਹੋਵੇ ਹਿੰਦੁਸਤਾਨ ਵਿੱਚ, ਕਿਉਂਕਿ ਹਿੰਦੁਸਤਾਨ ਦੇ ਨੇਤਾ ਇਸ ਗੱਲ ਦੇ ਪਿੱਛੇ ਪਏ ਨੇ ਕਿ ਅਸੀਂ ਉਹਨਾਂ ਦਾ ਮੁਕਾਬਲਾ ਕਰਦੇ ਰਹਾਂਗੇ, ਅਸੀਂ ਉਹਨਾਂ ਤੋਂ ਪਿੱਛੇ ਨਹੀਂ ਰਹਿ ਸਕਦੇ। ਉਹ ਜੋ ਕਰਨਗੇ ਅਸੀਂ ਉਹਨਾਂ ਤੋਂ ਚਾਰ ਕਦਮ ਵੱਧ ਕੇ ਕਰਾਂਗੇ। ਉਹ ਕਹਿੰਦੇ ਨੇ ਕਿ ਅਸੀਂ ਉਹਨਾਂ ਤੋਂ ਪਿੱਛੇ ਨਹੀਂ ਰਹਿਣਾ, ਉਹਨਾਂ ਦੀਆਂ ਸਾਰੀਆਂ ਬਿਮਾਰੀਆਂ ਵਿੱਚ ਅਸੀਂ ਮੁਕਾਬਲਾ ਕਰਾਂਗੇ। ਇਸ ਲਈ ਹੋ ਸਕਦਾ ਕਿ ਪੰਜ ਸੌ ਸਾਲ ਬਾਅਦ ਦੁਨੀਆ ਦੇ ਲੋਕਾਂ ਨੂੰ ਨੀਂਦ ਦੀ ਦਵਾਈ ਲੈ ਕੇ ਸੌਣਾ ਪਵੇ। ਜਦ ਬੱਚਾ ਪਹਿਲੀ ਦਫਾ ਪੈਦਾ ਹੋਵੇ, ਮਾਂ ਦੇ ਪੇਟ 'ਚੋਂ ਬਾਹਰ ਆਵੇ, ਉਹ ਦੁੱਧ ਨਾ ਮੰਗੇ, ਸਗੋਂ ਦਵਾਈ ਮੰਗੇ।
ਉਹ ਕਹੇ ਕਿ ਮੈਂ ਸੌਂ ਨਹੀਂ ਸਕਦਾ, ਮੈਂ ਤੇਰੇ ਪੇਟ ਵਿੱਚ ਵੀ ਸੌਂ ਨਹੀਂ ਸਕਿਆ, ਤਾਂ ਪੰਜ ਸੌ ਸਾਲ ਉਹਨਾਂ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਕਠਿਨ ਹੋ ਜਾਏਗਾ ਕਿ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸਾਰੀ ਮਨੁੱਖਤਾ ਅੱਖਾਂ ਮੀਚਦੀ ਸੀ ਤੇ ਸੌਂ ਜਾਂਦੀ ਸੀ। ਉਹ ਕਹਿਣਗੇ ਇੰਪੋਸੀਬਲ, ਅਸੰਭਵ ਹੈ ਇਹ ਗੱਲ, ਇਹ ਨਹੀਂ ਹੋ ਸਕਦਾ, ਕਿਵੇਂ ਹੋ ਸਕਦਾ ਇਹ? ਤਾਂ ਉਸ ਬ੍ਰਹਮਚਰਜ ਤੋਂ ਜੋ ਜੀਵਨ ਉਪਜੇਗਾ, ਉਸ ਨੂੰ ਇਹ ਵਿਸ਼ਵਾਸ ਕਰਨਾ ਕਠਿਨ ਹੋ ਜਾਏਗਾ ਕਿ ਲੋਕ ਚੋਰ ਸਨ, ਲੋਕ ਬੇਈਮਾਨੀ ਸਨ, ਹਤਿਆਰੇ ਸਨ, ਲੋਕ ਆਤਮ ਹੱਤਿਆਵਾਂ ਕਰ ਲੈਂਦੇ ਸੀ, ਲੋਕ ਜ਼ਹਿਰ ਖਾਂਦੇ ਸੀ, ਲੋਕ ਸ਼ਰਾਬ ਪੀਂਦੇ ਸੀ, ਲੋਕ ਛੁਰੇ ਖੋਭਦੇ ਸੀ, ਲੋਕ ਯੁੱਧ ਕਰਦੇ ਸੀ। ਉਹਨਾਂ ਨੂੰ ਇਹ ਵਿਸ਼ਵਾਸ ਕਰਨਾ ਮੁਸ਼ਕਿਲ ਹੋ ਜਾਏਗਾ, ਕਿਉਂਕਿ ਇਹ ਕਿਵੇਂ ਹੋ ਸਕਦਾ ਹੈ, ਕਾਮ ਤੋਂ ਹੁਣ ਤੱਕ ਪੈਦਾਇਸ਼ ਹੋਈ ਹੈ, ਉਹ ਵੀ ਉਸ ਕਾਮ ਤੋਂ ਜੋ ਫਿਜ਼ੀਓਲੋਜੀਕਲ ਹੈ। ਇੱਕ ਅਧਿਆਤਮਿਕ ਕਾਮ ਦਾ ਜਨਮ ਹੋ ਸਕਦਾ ਹੈ, ਇੱਕ ਨਵੇਂ ਜੀਵਨ ਦਾ ਆਰੰਭ ਹੋ ਸਕਦਾ ਹੈ। ਉਸ ਨਵੇਂ ਜੀਵਨ ਦੇ ਆਰੰਭ ਦੇ ਲਈ ਥੋੜ੍ਹੀਆਂ ਜਿਹੀਆਂ ਗੱਲਾਂ ਜੋ ਤੁਹਾਨੂੰ ਕਹੀਆਂ ਗਈਆਂ ਨੇ, ਇਹਨਾਂ ਗੱਲਾਂ 'ਤੇ ਜ਼ਰਾ ਗੌਰ ਕਰਨਾ। ਧਰਮ ਦੇ ਦੋ ਰੂਪ ਨੇ, ਜਿਵੇਂ ਕਿ ਸਾਰੀਆਂ ਚੀਜ਼ਾਂ ਦੇ ਦੋ ਰੂਪ ਹੁੰਦੇ ਨੇ, ਇੱਕ ਨਰੋਆ ਤੇ ਇੱਕ ਬਿਮਾਰ। ਨਰੋਆ ਧਰਮ ਤਾਂ ਜੀਵਨ ਨੂੰ ਸਵੀਕਾਰ ਕਰਦਾ ਹੈ, ਬਿਮਾਰ ਧਰਮ ਜੀਵਨ ਨੂੰ ਅਸਵੀਕਾਰ ਕਰਦਾ ਹੈ। ਜਿੱਥੇ ਵੀ ਅਸਵੀਕਾਰ ਹੈ ਉੱਥੇ ਬਿਮਾਰੀ ਹੈ। ਜਿੰਨਾ ਗਹਿਰਾ ਅਸਵੀਕਾਰ ਹੋਵੇਗਾ, ਉਨਾ ਹੀ ਮਨੁੱਖ ਆਤਮਘਾਤੀ ਹੈ। ਜਿੰਨਾ ਗਹਿਰਾ ਸਵੀਕਾਰ ਹੋਏਗਾ, ਉਨਾ ਹੀ ਜੀਵਨ ਵਿੱਚ ਮਨੁੱਖ ਜੀਵਨ ਮੁਖੀ ਹੋਵੇਗਾ। ਸੋ ਜਿੰਨਾ ਧਰਮ ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਇਸਤਰੀ ਪੁਰਸ਼ ਦੂਰ ਰਹਿਣ, ਛੂਹਣ ਵੀ ਨਾ, ਉਹ ਰੋਗੀ ਹੁੰਦੇ ਨੇ, ਬਿਮਾਰ ਹੁੰਦੇ ਨੇ। ਜੋ ਜੀਵਨ ਹੈ, ਜੀਵਨ ਦੀ ਜੋ ਸਹਿਜਤਾ ਹੈ, ਜੋ ਜੀਵਨ ਦਾ ਕੁਦਰਤੀ ਹਿੱਸਾ ਹੈ, ਉਸੇ ਦਾ ਜਿੱਥੇ ਅੰਗੀਕਾਰ ਹੈ। ਅਜਿਹੇ ਧਰਮ ਸ਼ਾਸਤਰ ਵੀ ਨੇ ਜੋ ਇਸਤਰੀ ਤੇ ਪੁਰਸ਼ ਦੇ ਵਿਚਾਲੇ ਕਿਸੇ ਤਰ੍ਹਾਂ ਦਾ ਕਲੇਸ਼, ਦਵੰਦ, ਸੰਘਰਸ਼ ਨਹੀਂ ਕਰਦੇ। ਉਹਨਾਂ ਦੀ ਤਰ੍ਹਾਂ ਦੇ ਧਰਮ ਸ਼ਾਸਤਰਾਂ ਦਾ ਨਾਂ ਹੈ ਤੰਤਰ। ਤਾਂ ਮੇਰੀ ਮਾਨਤਾ ਹੈ ਕਿ ਜਿੰਨੀ ਗਹਿਰੀ ਪਹੁੰਚ ਤੰਤਰ ਦੀ ਹੈ ਜੀਵਨ ਦੇ ਸੰਬੰਧ ਵਿੱਚ, ਓਨੀ ਨਿਗੂਣੇ ਸ਼ਾਸਤਰਾਂ ਦੀ ਨਹੀਂ। ਜਿੱਥੇ ਵਰਜਨਾ ਕੀਤੀ ਗਈ ਹੈ, ਉੱਥੇ ਸਮਰੱਥ ਵਿੱਚ ਨਹੀਂ ਹੈ ਕੁਛ ਵੀ। ਪਰਮਾਤਮਾ ਜਗਤ ਦਾ ਡੂੰਘੇ ਤੋਂ ਡੂੰਘਾ ਅਹਿਸਾਸ ਹੈ। ਮੋਕਸ਼ ਕੋਈ ਸੰਸਾਰ ਦੇ ਉਲਟ ਨਹੀਂ ਹੈ, ਬਲਕਿ ਸੰਸਾਰ ਦੇ ਅਨੁਭਵ ਵਿੱਚ ਜਾਗ ਜਾਣ ਦਾ ਨਾਂ ਹੈ। ਜੋ ਜਾਗ ਗਿਆ, ਉਹਨੂੰ ਮੋਕਸ਼ ਪ੍ਰਾਪਤ ਹੋ ਜਾਂਦਾ ਹੈ। ਪੂਰੇ ਜੀਵਨ ਨੂੰ ਜੋ ਸਵੀਕਾਰ ਕਰਦਾ ਹੈ ਸਮੁੱਚੇ ਰੂਪਾਂ ਵਿੱਚ, ਉਹੀ ਜੀਵਨ ਹੈ। ਇਸਤਰੀ ਪੁਰਸ਼ ਇਸ ਜੀਵਨ ਦੇ ਦੋ ਲਾਜ਼ਮੀ ਅੰਗ ਨੇ। ਇੱਕ ਅਰਥ ਵਿੱਚ ਪੁਰਸ਼ ਵੀ ਅਧੂਰਾ ਹੈ, ਇੱਕ ਅਰਥ ਵਿੱਚ ਇਸਤਰੀ ਵੀ ਅਧੂਰੀ ਹੈ। ਉਹਨਾਂ ਦੀ ਨੇੜਤਾ ਜਿੰਨੀ ਗਹਿਰੀ ਹੋ ਸਕੇ, ਓਨਾ ਹੀ ਇੱਕ ਉਹਨਾਂ ਦਾ ਅਨੁਭਵ ਸ਼ੁਰੂ ਹੁੰਦਾ ਹੈ। ਇਸਤਰੀ ਤੇ ਪੁਰਸ਼ ਵਿੱਚ ਜੋ ਪ੍ਰੇਮ ਦਾ ਸੰਬੰਧ ਹੈ, ਉਹ ਪਹਿਲੀ ਝਲਕ ਹਾਸਲ ਹੁੰਦੀ ਹੈ। ਜਿਸ ਵਿਅਕਤੀ ਨੂੰ ਇਸਤਰੀ ਪੁਰਸ਼ ਦੇ ਪ੍ਰੇਮ ਵਿੱਚ ਪਰਮਾਤਮਾ ਦੀ ਪਹਿਲੀ ਝਲਕ ਹਾਸਲ ਨਹੀਂ ਹੁੰਦੀ, ਉਹਨੂੰ ਹੋਰ ਕੋਈ ਝਲਕ ਹਾਸਲ ਹੋਣਾ ਮੁਸ਼ਕਿਲ ਗੱਲ ਹੈ। ਇਸਤਰੀ ਪੁਰਸ਼ ਦੇ ਵਿਚਾਲੇ ਜੋ ਖਿੱਚ ਹੈ, ਜੇਕਰ ਅਸੀਂ ਠੀਕ ਤਰ੍ਹਾਂ ਨਾਲ ਸਮਝੀਏ ਤਾਂ ਉਹ ਜੀਵਨ ਦੀ ਖਿੱਚ ਹੈ। ਹੋਰ ਗਹਿਰੇ ਵਿੱਚ ਸਮਝੀਏ ਤਾਂ ਇਸਤਰੀ ਪੁਰਸ਼ ਦੇ ਵਿਚਾਲੇ ਜੋ ਖਿੱਚ ਹੈ, ਤਾਂ ਉਹ ਪਰਮਾਤਮਾ ਦੀ ਲੀਲਾ ਦਾ ਹਿੱਸਾ ਹੈ, ਉਸੇ ਦੀ ਖਿੱਚ ਹੈ। ਤਾਂ ਉਹਨਾਂ ਦੇ ਵਿਚਾਲੇ ਜੋ ਖਿੱਚ ਦਾ ਕਾਰਨ ਹੈ, ਉਹ ਕੋਈ ਪਾਪ ਨਹੀਂ ਹੈਗਾ। ਲੇਕਿਨ ਕਿਸੇ ਕਾਰਨ ਨਾਲ ਇਸਤਰੀ ਪੁਰਸ਼ ਨੂੰ ਕੁਝ ਧਰਮਾਂ ਨੇ, ਕੁਝ ਧਰਮ ਸ਼ਾਸਤਰਾਂ ਨੇ, ਕੁਝ ਧਰਮ ਗੁਰੂਆਂ ਨੇ ਇੱਕ ਦੁਸ਼ਮਣੀ ਦਾ ਭਾਵ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਗਹਿਰਾਈ ਵਿੱਚ ਇੱਕ ਹੀ ਕਾਰਨ ਹੈ ਕਿ ਮਨੁੱਖ ਦੇ ਹੰਕਾਰ ਉੱਤੇ ਸਭ ਤੋਂ ਵੱਡੀ ਚੋਟ ਪ੍ਰੇਮ ਵਿੱਚ ਪੈਦਾ ਹੁੰਦੀ ਹੈ। ਜਦ ਇੱਕ ਪੁਰਸ਼ ਇੱਕ ਇਸਤਰੀ ਦੇ ਪ੍ਰੇਮ ਵਿੱਚ ਪੈ ਜਾਂਦਾ ਹੈ ਤਾਂ ਜਾਂ ਇੱਕ ਇਸਤਰੀ ਇੱਕ ਪੁਰਸ਼ ਦੇ ਪ੍ਰੇਮ ਵਿੱਚ ਪੈ ਜਾਂਦੀ ਹੈ, ਤਾਂ ਉਹਨਾਂ ਨੂੰ ਆਪਣਾ ਹੰਕਾਰ ਛੱਡਣਾ ਹੀ ਪੈਂਦਾ। ਪ੍ਰੇਮ ਦੀ ਪਹਿਲੀ ਚੋਟ ਹੰਕਾਰ ਉੱਤੇ ਪੈਂਦੀ ਹੈ। ਇਸ ਲਈ ਜਿਹੜੇ ਅਤੀ ਹੰਕਾਰੀ ਨੇ, ਉਹ ਪ੍ਰੇਮ ਤੋਂ ਬਚਣਗੇ। ਬਹੁਤ ਹੰਕਾਰੀ ਵਿਅਕਤੀ ਪ੍ਰੇਮ ਨਹੀਂ ਕਰ ਸਕਦਾ, ਕਿਉਂਕਿ ਉਹ ਦਾਅ 'ਤੇ ਨਹੀਂ ਲਗਾ ਸਕਦਾ ਕੁਛ। ਪ੍ਰੇਮ ਲਈ ਦਾਅ 'ਤੇ ਲਗਾਉਣਾ ਪੈਂਦਾ ਕੁਛ ਨਾ ਕੁਛ। ਪ੍ਰੇਮ ਦਾ ਮਤਲਬ ਹੀ ਇਹ ਹੈ ਕਿ ਮੈਂ ਆਪਣੇ ਆਪ ਨਾਲੋਂ ਜ਼ਿਆਦਾ ਮੁੱਲਵਾਨ ਕਿਸੇ ਦੂਜੇ ਨੂੰ ਮੰਨ ਰਿਹਾ। ਉਹਦਾ ਮਤਲਬ ਇਹ ਹੈ ਕਿ ਮੇਰਾ ਸੁੱਖ ਨਿਗੂਣਾ ਹੈ, ਹੁਣ ਕਿਸੇ ਦੂਜੇ ਦੇ ਸੁੱਖ ਦਾ ਕੋਈ ਕਾਰਨ ਨਹੀਂ ਹੈ। ਲੋੜ ਪਵੇ ਤਾਂ ਖੁਦ ਨੂੰ ਪੂਰਾ ਮਿਟਾਉਣ ਲਈ ਤਿਆਰ ਹਾਂ, ਤਾਂ ਜੋ ਦੂਜਾ ਬਚ ਜਾਵੇ। ਫਿਰ ਪ੍ਰੇਮ ਦੀ ਜੋ ਪ੍ਰਕਿਰਿਆ, ਉਹਦਾ ਮਤਲਬ ਹੈ ਕਿ ਇੱਕ ਦੂਜੇ ਵਿੱਚ ਲੀਨ ਹੋ ਜਾਣਾ। ਸਰੀਰ ਦੇ ਤਲ 'ਤੇ ਜਿਉਣ ਵੀ ਇਸੇ ਲੀਨਤਾ ਦਾ ਉਪਾਅ ਹੈ। ਸਰੀਰ ਦੇ ਤਲ 'ਤੇ ਪ੍ਰੇਮ ਹੋਰ ਗਹਿਰੇ ਤਲ 'ਤੇ ਇਸੇ ਲੀਨਤਾ ਦਾ ਉਪਾਅ ਹੈ। ਲੇਕਿਨ ਦੋਵੇਂ ਲੀਨਤਾਵਾਂ ਹਨ, ਇੱਕ ਦੂਜੇ ਵਿੱਚ ਡੁੱਬ ਜਾਣਾ, ਇੱਕ ਹੋ ਜਾਣਾ, ਫਿਊਜ਼ਨ, ਫਾਸਲਾ ਮਿਟ ਜਾਣਾ। ਕਿਤੇ ਮੇਰਾ ਮੈਂ ਖੋ ਜਾਵੇ, ਹੋਂਦ ਰਹਿ ਜਾਵੇ, ਮੈਂ ਦਾ ਕੋਈ ਭਾਵ ਨਾ ਰਵੇ। ਇਸੇ ਲਈ ਪ੍ਰੇਮ ਨਾਲ ਸਭ ਤੋਂ ਵੱਧ ਪੀੜ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਨੂੰ ਹੰਕਾਰ ਦੀ ਕਠਿਨਾਈ ਹੈ। ਤਾਂ ਹੰਕਾਰੀ ਵਿਅਕਤੀ ਪ੍ਰੇਮ ਨਹੀਂ ਕਰ ਸਕਦਾ। ਹੰਕਾਰੀ ਵਿਅਕਤੀ ਪ੍ਰੇਮ ਦੇ ਵਿਰੋਧ ਵਿੱਚ ਹੋ ਜਾਏਗਾ। ਹੰਕਾਰੀ ਵਿਅਕਤੀ ਕਾਮ ਦੇ ਵਿਰੋਧ ਵਿੱਚ ਹੋ ਜਾਏਗਾ। ਅਜਿਹੇ ਵਿਅਕਤੀ ਜੇ ਧਾਰਮਿਕ ਹੋ ਜਾਣ ਤਾਂ ਉਹਨਾਂ ਤੋਂ ਵੀ ਧਰਮ ਦਾ ਜਨਮ ਹੁੰਦਾ ਹੈ, ਉਹ ਧਰਮ ਰੋਗੀ ਹੈ। ਅਜਿਹੇ ਹੰਕਾਰੀ ਵਿਅਕਤੀ ਅਕਸਰ ਧਾਰਮਿਕ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਜੀਵਨ ਵਿੱਚ ਹੁਣ ਕਦੇ ਕਿਤੇ ਜਾਣ ਦਾ ਉਪਾਅ ਨਹੀਂ ਮਿਲਦਾ। ਜਿਸ ਦਾ ਪ੍ਰੇਮ ਦਾ ਦਵਾਰ ਬੰਦ ਹੁੰਦਾ ਹੈ, ਉਹ ਜੀਵਨ ਦਾ ਦਵਾਰ ਵੀ ਬੰਦ ਕਰ ਲੈਂਦਾ ਹੈ। ਜਿਸ ਨੂੰ ਪ੍ਰੇਮ ਦਾ ਅਨੁਭਵ ਨਹੀਂ ਹੋ ਰਿਹਾ, ਉਸ ਦੇ ਜੀਵਨ ਵਿੱਚ ਦੁੱਖ ਹੀ ਦੁੱਖ ਰਹਿ ਜਾਂਦਾ ਹੈ। ਹੁਣ ਇਸ ਦੁੱਖ ਤੋਂ ਅੱਕ ਰਹੇ ਨੇ, ਇਸ ਲਈ ਉਭਰਨ ਦਾ ਕੋਈ ਰਾਹ ਲੱਭ ਰਹੇ ਨੇ। ਉਹ ਪ੍ਰੇਮ ਵਿੱਚ ਖੋ ਨਹੀਂ ਸਕਦੇ, ਤਾਂ ਹੁਣ ਕਿਤੇ ਹੋਰ ਖਾਣ ਲੱਭ ਰਹੇ ਨੇ। ਤਾਂ ਉਹ ਪਰਮਾਤਮਾ ਦੀ ਕਲਪਨਾ ਕਰੇਗਾ, ਮੋਕਸ਼ ਦੀ ਕਲਪਨਾ ਕਰੇਗਾ, ਪਰ ਉਸ ਦਾ ਪਰਮਾਤਮਾ ਮੋਕਸ਼ ਲਾਜ਼ਮੀ ਤੌਰ 'ਤੇ ਸੰਸਾਰ ਦੇ ਵਿਰੋਧ ਵਿੱਚ ਹੋਏਗਾ, ਕਿਉਂਕਿ ਉਹ ਸੰਸਾਰ ਦੇ ਵਿਰੋਧ ਵਿੱਚ ਹੈ। ਸੰਸਾਰ ਦਾ ਮਤਲਬ ਹੈ ਪ੍ਰੇਮ ਦੇ ਵਿਰੋਧ ਵਿੱਚ, ਸਰੀਰ ਦੇ ਵਿਰੋਧ ਵਿੱਚ। ਤਾਂ ਉਸ ਦਾ ਜੋ ਪਰਮਾਤਮਾ ਹੈ, ਉਹਦੀ ਕਲਪਨਾ ਦਾ ਉਹ ਉਲਟ ਹੋ ਗਿਆ ਸੰਸਾਰ ਦੇ। ਇੱਕ ਅਰਥ ਵਿੱਚ ਸੰਸਾਰ ਦਾ ਦੁਸ਼ਮਣ ਹੋਏਗਾ ਉਹ। ਜੇਕਰ ਅਜਿਹਾ ਆਦਮੀ ਧਾਰਮਿਕ ਹੋ ਜਾਏ, ਰੋਗੀ ਧਰਮ ਪੈਦਾ ਹੋਏਗਾ। ਅਜਿਹੇ ਲੋਕ ਅਕਸਰ ਧਾਰਮਿਕ ਹੋ ਜਾਂਦੇ ਨੇ। ਅਜਿਹੇ ਲੋਕ ਸ਼ਾਸਤਰ ਵੀ ਲਿਖਦੇ ਨੇ। ਅਜਿਹੇ ਲੋਕ ਆਪਣੇ ਵਿਚਾਰਾਂ ਦਾ ਪ੍ਰਚਾਰ ਵੀ ਕਰਦੇ ਨੇ। ਦੁਨੀਆ ਵਿੱਚ ਬਹੁਤ ਲੋਕ ਦੁਖੀ ਨੇ। ਉਹ ਇੱਕ ਆਸ ਵਿੱਚ ਕਿ ਇਸ ਤਰ੍ਹਾਂ ਦੇ ਵਿਚਾਰਾਂ ਨਾਲ ਆਨੰਦ ਮਿਲੇਗਾ, ਉਹ ਵੀ ਇੱਕ ਪਾਸੇ ਝੁਕਦੇ ਨੇ। ਦੁਨੀਆ ਵਿੱਚ ਸਭ ਦੇ ਕੋਲ ਥੋੜ੍ਹਾ ਬਹੁਤ ਹੰਕਾਰ ਹੈ। ਸੋ ਜਿੰਨਾ ਵੀ ਹੰਕਾਰ, ਜਰਾ ਵੀ ਵਧਾਰਾ ਪਾਉਣ ਦੀ ਖਾਹਿਸ਼ ਹੋਵੇ, ਤਾਂ ਉਸੇ ਪਾਸੇ ਉਹ ਝੁਕ ਜਾਂਦਾ। ਹੰਕਾਰੀ ਆਦਮੀ ਹਮੇਸ਼ਾ ਹਮਲਾਵਰ ਹੁੰਦਾ। ਇਸ ਲਈ ਉਹ ਆਪਣੇ ਧਰਮ ਨੂੰ ਲੈ ਕੇ ਹਮਲਾ ਕਰਦਾ ਦੂਜਿਆਂ ਉੱਤੇ, ਉਹਨਾਂ ਨੂੰ ਕਨਵਰਟ ਕਰਦਾ, ਉਹਨਾਂ ਨੂੰ ਸਮਝਾਉਂਦਾ, ਬੁਝਾਉਂਦਾ, ਬਦਲਦਾ, ਕਿਉਂਕਿ ਉਹ ਪ੍ਰੇਮ ਕਾਮ ਜੀਵਨ ਦੇ ਆਮ ਸੰਬੰਧਾਂ ਨਾਲੋਂ ਆਪਣੇ ਆਪ ਨੂੰ ਦੂਰ ਰੱਖਦਾ। ਸੁਭਾਵਿਕ ਹੀ ਜਿਹਾ ਲੱਗਦਾ ਹੈ ਕਿ ਉਹ ਬੜਾ ਤਿਆਗ ਕਰ ਰਿਹਾ। ਜਿਨ੍ਹਾਂ ਚੀਜ਼ਾਂ ਤੋਂ ਸਾਨੂੰ ਸੁੱਖ ਮਿਲ ਰਿਹਾ ਹੈ, ਉਹਨਾਂ ਸਭ ਚੀਜ਼ਾਂ ਨੂੰ ਛੱਡ ਰਿਹਾ ਉਹ। ਇਸ ਲਈ ਮਨ ਵਿੱਚ ਇੱਕ ਆਦਰ ਪੈਦਾ ਹੋ ਜਾਂਦਾ ਸਭ ਦੇ ਉਹਦੇ ਪ੍ਰਤੀ। ਆਦਰ ਤਦੇ ਪੈਦਾ ਹੁੰਦੀ ਹੈ ਜਦ ਸਾਥੋਂ ਕੋਈ ਵੱਖਰਾ ਕੁਝ ਕਰ ਰਿਹਾ ਹੈ, ਜੋ ਅਸੀਂ ਨਹੀਂ ਕਰ ਪਾ ਰਹੇ, ਕੋਈ ਹੋਰ ਕਰ ਰਿਹਾ ਤਾਂ ਆਦਰ ਪੈਦਾ ਹੁੰਦਾ। ਉਹ ਹਮਲਾਵਰ ਹੈ, ਹੰਕਾਰੀ ਹੈ। ਉਹ ਹਰ ਤਰ੍ਹਾਂ ਆਪਣੇ ਵਿਚਾਰ ਨੂੰ ਸਾਡੇ ਉੱਤੇ ਥੋਪਣ ਦੀ ਕੋਸ਼ਿਸ਼ ਕਰਦਾ। ਅਸੀਂ ਉਸ ਨਾਲ ਸਹਿਮਤ ਹੋ ਨਾ ਪਾਈਏ, ਘੱਟੋ ਘੱਟ ਅਪਰਾਧ ਭਾਵ ਗਿਲਟ ਪੈਦਾ ਕਰਨਾ ਹੀ ਹੁੰਦਾ ਅੰਦਰ, ਤਾਂ ਇਹ ਲੱਗਦਾ ਕਿ ਤੁਸੀਂ ਪਾਪ ਕਰ ਰਹੇ ਹੋ, ਤੁਸੀਂ ਜੋ ਕਰ ਰਹੇ ਹੋ ਗਲਤ ਹੈ, ਪਾਪ ਹੈ। ਇੰਨਾ ਭਾਵ ਤਾਂ ਪੈਦਾ ਹੀ ਕਰ ਦਿੰਦਾ ਉਹ। ਇਸ ਭਾਵ ਦੇ ਬੜੇ ਮਜ਼ੇਦਾਰ ਨਤੀਜੇ ਹੁੰਦੇ ਨੇ। ਇਸ ਦਾ ਵੱਡਾ ਨਤੀਜਾ ਇਹ ਹੁੰਦਾ ਹੈ ਕਿ ਜੋ ਤੁਸੀਂ ਕਰ ਰਹੇ ਹੋ ਉਹ ਛੱਡ ਨਹੀਂ ਪਾਉਂਦੇ, ਕਿਉਂਕਿ ਸੁਭਾਵਿਕ ਹੈ। ਪਰ ਹੁਣ ਉਸ ਨੂੰ ਕਰਨ ਵੇਲੇ ਤੁਹਾਨੂੰ ਅਪਰਾਧ ਦੀ ਪ੍ਰਤੀਤੀ ਹੋਣ ਲੱਗੇਗੀ, ਤਾਂ ਜੋ ਪ੍ਰੇਮ ਹੈ ਉਹ ਪਾਪ ਹੋ ਜਾਂਦਾ। ਪ੍ਰੇਮ ਵੀ ਕਰਦੇ ਹੋ। ਅੰਦਰ ਕਿਤੇ ਗਹਿਰੇ ਵਿੱਚ ਲੱਗਦਾ ਹੈ ਕਿ ਕੁਝ ਗਲਤ ਹੋ ਰਿਹਾ ਹੈ। ਪਾਪ ਵੀ ਕਰਦੇ ਹੋ। ਇਸ ਦਾ ਨਤੀਜਾ ਇਹ ਹੁੰਦਾ ਕਿ ਪ੍ਰੇਮ ਤੋਂ ਜੋ ਸੁੱਖ ਮਿਲਦਾ ਹੈ, ਉਹ ਮਿਲਣਾ ਬੰਦ ਹੋ ਜਾਂਦਾ ਹੈ। ਪ੍ਰੇਮ ਜਾਰੀ ਰਹਿੰਦਾ ਹੈ, ਸੁੱਖ ਇਸੇ ਅਪਰਾਧ ਭਾਵ ਦੇ ਕਾਰਨ ਮਿਲਣਾ ਬੰਦ ਹੋ ਜਾਂਦਾ ਹੈ। ਜਿਸ ਚੀਜ਼ ਵਿੱਚ ਵੀ ਅਪਰਾਧ ਭਾਵ ਹੋਵੇ, ਉਸ ਵਿੱਚ ਸੁੱਖ ਨਹੀਂ ਮਿਲ ਸਕਦਾ। ਸੁੱਖ ਦੇ ਲਈ ਪਹਿਲੀ ਗੱਲ ਤਾਂ ਇਹ ਜ਼ਰੂਰੀ ਹੈ ਕਿ ਮਨ ਵਿੱਚ ਬੜਭਾਗੀ ਭਾਵ ਹੋਵੇ, ਅਪਰਾਧੀ ਭਾਵ ਨਾ ਹੋਵੇ। ਤਾਂ ਪੁਰਸ਼ ਦਾ ਮਨ ਹੈ ਕਿ ਇਸਤਰੀ ਨੂੰ ਪ੍ਰੇਮ ਕਰੇ, ਇਸਤਰੀ ਦਾ ਮਨ ਹੈ ਕਿ ਪੁਰਸ਼ ਨੂੰ ਪ੍ਰੇਮ ਕਰੇ। ਇਹ ਸੁਭਾਵਿਕ ਖਿੱਚ ਹੈ, ਕੁਦਰਤੀ ਖਿੱਚ ਹੈ, ਇਸ ਨੂੰ ਬੁਰਾ ਨਹੀਂ ਕਿਹਾ ਜਾ ਸਕਦਾ। ਹੁਣ ਉਹ ਜੋ ਅਪਰਾਧ ਭਾਵ ਪੈਦਾ ਕਰ ਦੇਣਗੇ, ਸਾਰੇ ਤਿਆਗੀ ਜ਼ਹਿਰ ਬਣ ਜਾਏਗਾ। ਤਾਂ ਇਸਤਰੀ ਪੁਰਸ਼ ਇੱਕ ਦੂਜੇ ਦੇ ਪ੍ਰਤੀ ਖਿੱਚੇ ਜਾਣਗੇ, ਟੁੱਟਣਗੇ ਵੀ। ਇਹ ਦੂਹਰੀ ਧਾਰਾ ਹੈ, ਦਵੰਦ ਤੇ ਉਲਟੀ ਹਾਲਤ ਹੈ। ਅੰਦਰ ਇੱਕ ਡਿਸਪਿਊਟ ਖੜ੍ਹਾ ਹੋ ਜਾਂਦਾ ਹੈ। ਇਹ ਸਾਰੀ ਮਨੁੱਖ ਜਾਤੀ ਵਿੱਚ ਉਹਨਾਂ ਨੇ ਸਭ ਕੁਛ ਪੈਦਾ ਕਰ ਦਿੱਤਾ ਹੈ ਜਿਹੜੇ ਧਾਰਮਿਕ ਕਹਾਉਂਦੇ ਨੇ। ਇਹਦੇ ਫਾਇਦੇ ਤਾਂ ਉਹਨਾਂ ਨੂੰ ਹੀ ਨੇ। ਜਦ ਤੁਹਾਨੂੰ ਪ੍ਰੇਮ ਤੋਂ ਕੋਈ ਸੁੱਖ ਨਹੀਂ ਮਿਲਦਾ ਤਾਂ ਗੱਲ ਬਿਲਕੁਲ ਸਹੀ ਲੱਗਦੀ ਹੈ। ਨਾ ਤਾਂ ਇਸ ਵਿੱਚ ਕੋਈ ਸੁੱਖ ਹੈ, ਨਾ ਸੁੱਖ ਨਹੀਂ ਮਿਲ ਸਕਦਾ ਕਦੇ ਵੀ। ਪ੍ਰੇਮ ਸੁੱਖ ਨਹੀਂ ਹੈ, ਸੁੱਖ ਨਹੀਂ ਮਿਲਦਾ, ਇਸ ਲਈ ਉਹਨਾਂ ਦੇ ਮਨ ਵਿੱਚ ਭਾਵ ਪੈਦਾ ਹੋ ਜਾਂਦਾ ਪਾਪ ਦਾ। ਜੇ ਕੋਈ ਬੱਚੇ ਨੂੰ ਸਮਝਾ ਦੇਵੇ ਕਿ ਸਾਹ ਲੈਣ ਵਿੱਚ ਪਾਪ ਹੈ, ਤਾਂ ਸਾਹ ਲੈਣ ਵਿੱਚ ਉਸ ਨੂੰ ਦੁੱਖ ਲੱਗੇਗਾ। ਜੋ ਵੀ ਅਸੀਂ ਸਮਝਾ ਦਈਏ, ਉਸ ਵਿੱਚ ਦੁੱਖ ਮਿਲਣ ਲੱਗਦਾ ਹੈ। ਦੁੱਖ ਜੋ ਹੈ ਉਹ ਕੋਈ ਗਲਤ ਵੀ ਸਾਥੋਂ ਕਰਾਉਂਦਾ ਹੈ। ਉਹ ਕੰਮ ਗਲਤ ਹੈ ਜਾਂ ਨਹੀਂ, ਇਹ ਸਵਾਲ ਨਹੀਂ ਹੈ। ਜਿਵੇਂ ਜੈਨੀ ਘਰ ਬੱਚਾ ਰਾਤ ਨੂੰ ਖਾਣਾ ਖਾ ਲਵੇ ਤਾਂ ਲੱਗਦਾ ਹੈ ਕਿ ਪਾਪ ਹੋ ਰਿਹਾ। ਜਦ ਮੈਂ ਪਹਿਲੀ ਦਫਾ ਰਾਤ ਨੂੰ ਖਾਣਾ ਖਾਧਾ ਤਾਂ ਮੈਨੂੰ ਵੋਮਟਿੰਗ ਹੋ ਗਈ, ਇੱਕਦਮ ਉਲਟੀ, ਕਿਉਂਕਿ ਚੌਦਾਂ ਸਾਲ ਤੱਕ ਮੈਂ ਕਦੇ ਰਾਤ ਨੂੰ ਖਾਣਾ ਨਹੀਂ ਖਾਧਾ ਸੀ, ਘਰ ਵਿੱਚ ਕਦੇ ਨਹੀਂ ਖਾਧਾ ਸੀ। ਰਾਤ ਨੂੰ ਖਾਣਾ ਪਾਪ ਸੀ। ਪਰ ਜਦ ਪਹਿਲੀ ਵਾਰ ਵਿਦਿਆਰਥੀਆਂ ਦੇ ਨਾਲ ਪਿਕਨਿਕ 'ਤੇ ਗਿਆ, ਉੱਥੇ ਕੋਈ ਜੈਨੀ ਨਹੀਂ ਸੀ, ਸਭ ਹਿੰਦੂ ਸੀ। ਉਹਨਾਂ ਨੂੰ ਦਿਨ ਵਿੱਚ ਕੋਈ ਫਿਕਰ ਨਹੀਂ ਸੀ ਭੋਜਨ ਬਣਾਉਣ ਦਾ ਜਾਂ ਖਾਣ ਦਾ। ਤਾਂ ਮੇਰੇ ਇਕੱਲੇ ਦਾ ਕਰਨਾ ਮੈਨੂੰ ਹੀ ਚੰਗਾ ਨਾ ਲੱਗਿਆ, ਤਾਂ ਲੱਗਿਆ ਕੁਛ ਖਾਈਏ। ਦਿਨ ਭਰ ਦੀ ਥਕਾਵਟ, ਪਹਾੜੀ 'ਤੇ ਚੜ੍ਹਨਾ, ਦਿਨ ਭਰ ਭੁੱਖ ਅਤੇ ਰਾਤ ਦੀ ਨੀਂਦ, ਸਭ ਖਾਣਾ ਬਣਾਉਣ ਵਾਲੀ ਗੱਲ ਮੇਰੇ ਨਾਲ, ਜੋ ਭੁੱਖ ਵੀ, ਉਹਨਾਂ ਦੇ ਖਾਣੇ ਦੀ ਮਹਿਕ ਵੀ, ਤਾਂ ਉਸ ਗੱਲ ਲਈ ਮੈਂ ਰਾਜ਼ੀ ਹੋ ਗਿਆ। ਤਾਂ ਸੋਚਿਆ ਕਿ ਇਹ ਲੋਕ ਇੰਨੇ ਦਿਨਾਂ ਤੋਂ ਖਾਂਦੇ ਨੇ, ਅਜੇ ਤੱਕ ਨਰਕ ਕਿਉਂ ਨਹੀਂ ਗਏ? ਇੱਕ ਦਿਨ ਖਾ ਲਓ, ਦੋ ਦਿਨ ਖਾ ਲਓ, ਮਨੁੱਖ ਨਰਕ ਨਹੀਂ ਜਾਵੇਗਾ। ਨਰਕ ਤਾਂ ਨਹੀਂ ਜਾਵੇਗਾ ਕਿਉਂਕਿ ਮੈਨੂੰ ਵੋਮਟਿੰਗ ਹੋ ਗਈ ਖਾਣ ਬਾਅਦ।
ਚੌਦਾਂ ਸਾਲ ਤੱਕ ਜਿਸ ਗੱਲ ਨੂੰ ਪਾਪ ਸਮਝਿਆ ਹੋਵੇ, ਉਸ ਨੂੰ ਇੱਕਦਮ ਅੰਦਰ ਲੈ ਜਾਣਾ ਮੁਸ਼ਕਿਲ ਹੋਏਗਾ। ਉਸ ਦਿਨ ਜਦ ਮੈਨੂੰ ਉਲਟੀ ਹੋ ਗਈ ਤਾਂ ਮੈਂ ਸੋਚਿਆ ਕਿ ਇਹ ਗੱਲ ਪਾਪ ਹੈ, ਨਹੀਂ ਤਾਂ ਉਲਟੀ ਕਿਵੇਂ ਹੋ ਸਕਦੀ ਸੀ। ਤਾਂ ਵਿਸ਼ੇਸ਼ ਸਰਕਲ ਹੈ, ਵਿਚਾਰ ਦੇ ਦੁਸ਼ਟ ਚੱਕਰ ਹਨ। ਜਿਸ ਚੀਜ਼ਾਂ ਨੂੰ ਅਸੀਂ ਪਾਪ ਮੰਨ ਲੈਂਦੇ ਹਾਂ, ਉਸੇ ਵਿੱਚ ਸੁੱਖ ਨਹੀਂ ਮਿਲਦਾ, ਦੁੱਖ ਮਿਲਣ ਲੱਗਦਾ ਹੈ। ਜਦ ਦੁੱਖ ਮਿਲਣ ਲੱਗਦਾ ਹੈ ਤਾਂ ਉਸ ਨੂੰ ਹੋਰ ਵੀ ਪਾਪ ਮੰਨ ਲਿਆ ਜਾਂਦਾ ਹੈ, ਗਹਿਰਾ ਪਾਪ ਹੋ ਜਾਂਦਾ। ਜਿੰਨਾ ਗਹਿਰਾ ਪਾਪ ਮੰਨਦੇ ਹਾਂ, ਓਨਾ ਵੱਧ ਦੁੱਖ ਮਿਲਣ ਲੱਗਦਾ ਹੈ। ਸੋ ਅੱਜ ਇੰਨਾ ਹੀ। ਜੇਕਰ ਤੁਹਾਨੂੰ ਇਹ ਕਥਾ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।